ਮੈਂ ਪਹਿਲੋਂ ਕਰਦਾ ਹਾਂ ਕੰਮ ਫੁੱਲਾਂ ਦਾ, ਕੀਤਾ ਸੀ ਇਟਲੀ ਦੇ ਵਿੱਚ, ਫੁੱਲਾਂ ਦੀ ਖੇਤੀ ਦਾ ਕੰਮ ਕੀਤਾ ਸੀ। ਉਸ ਤੋਂ ਬਾਅਦ ਮੈਂ ਕੀਤਾ ਇਹ ਮੋਰਾਤੋਰੀ ਦਾ, ਠੀਕ ਹੈ। ਉਸ ਤੋਂ ਬਾਅਦ ਫਿਰ ਮੈਂ ਫੁੱਲਾਂ ਦੇ ਕੰਮ ਤੇ ਚਲ ਗਿਆ। ਕਾਫੀ ਟਾਈਮ ਲਾਇਆ ਮੈਂ, 3 ਸਾਲ ਲਾਏ ਇਟਲੀ ਦੇ ਵਿੱਚ। ਇੱਥੇ ਅਜੇ ਵੀ ਆਇਆ ਹੋਇਆ ਇਟਲੀ ਦੇ ਵਿੱਚ ਆ। ਤੇ ਹੁਣ ਕੰਮ ਤੁਹਾਨੂੰ ਪਤਾ ਖੇਤਾਂ ਦਾ ਘਟ ਜਾਂਦਾ ਕੰਮ ਸਿਆਲ ਦੇ ਵਿੱਚ। ਇਹ ਕਰਕੇ ਮੈਂ ਆਪਣੇ ਭਰਾ ਨੂੰ ਫੋਨ ਕੀਤਾ, ਉਹ ਮੋਰਾਤੋਰੀ ਦਾ ਮਤਲਬ ਕਿ ਕੰਮ ਕਰਦਾ ਖੁਦ, ਤੁਹਾਨੂੰ ਪਤਾ ਕਾਰੀਗਰ ਏ। ਤੇ ਉਹਨੂੰ ਮੈਂ ਮਾੜਾ ਜਿਹਾ ਫੋਨ ਕੀਤਾ, ਜਾਣਦਾ ਸੀ, ਤਰਨ ਤਾਰਨ ਦਾ ਏ ਵੀਰ ਮੇਰਾ। ਤੇ ਉਹਨੂੰ ਮੈਂ ਫੋਨ ਕੀਤਾ ਕਿ ਭਾਜੀ, ਮੇਰੇ ਕੋਲ ਕੰਮ ਜਿਹੜਾ ਉਹ ਘਟ ਗਿਆ ਏ ਤੇ ਮੇਰੇ ਦਿਨ ਲਵਾ ਦਿਓ, ਸਿਆਲ ਜਿਹੜਾ ਕਢਾ ਦਿਓ। ਤੇ ਉਹ ਵੀਰ ਨੇ ਦੂਜਾ ਨਾ, ਉਹ ਮਤਲਬ ਕਿ ਨਾਂਹ ਨਹੀਂ ਕੀਤੀ ਉਹਨੇ, ਉਸੇ ਵੇਲੇ ਮੈਨੂੰ ਬੈਕ ਕਾਲ ਕੀਤਾ। ਮੈਂ ਮੈਸੇਜ ਕੀਤਾ, ਫਿਰ ਫੋਨ ਕੀਤਾ। ਫੋਨ ਤੇ ਤੁਹਾਨੂੰ ਪਤਾ ਕੰਮਾਂ ਤੇ ਘੱਟ ਹੀ ਚੁੱਕਦੇ ਆ। ਫਿਰ ਉਹਨੇ ਬੈਕ ਕਾਲ ਕੀਤੀ ਤੇ ਉਹ ਵੀਰ ਨੇ ਉਸੇ ਵੇਲੇ ਕਿਹਾ ਕਿ ਆ ਜਾ। ਤੇ ਹੁਣ ਮੈਂ ਉਹ ਵੀਰ ਕੋਲ ਕੰਮ ਕਰਦਾ, ਨਾਲ ਉਹਦੇ ਹੈਲਪਰ ਆ। ਤੇ ਇੱਥੇ ਹੁਣ ਵੀ ਆਪਾਂ ਕੰਮ ਡੇ ਆਂ ਕਰਨ, ਜਿਸ ਤਰ੍ਹਾਂ ਮਤਲਬ ਕਿ ਇੱਥੇ ਆਹ ਵੇਖੋ, ਆਹ ਸਾਰੇ ਜਿਸ ਤਰ੍ਹਾਂ ਆਹ ਰਹਿ ਗਏ ਵਿੱਚੋਂ, ਆਹ ਸਾਰਾ ਹੋਇਆ, ਕੰਪਲੀਟ ਹੋਇਆ, ਕਮਰੇ ਕੁਮਰੇ ਕੰਪਲੀਟ ਹੋ ਗਏ ਆ। ਆਹ ਜਿਸ ਤਰ੍ਹਾਂ ਰਹਿ ਗਿਆ ਥੋੜ੍ਹਾ ਬਹੁਤਾ, ਹੁਣ ਇਹ ਡੇ ਆਂ ਕਰਨ ਡੇ ਆ। ਤੇ ਉਹ ਮੇਰਾ ਭਰਾ ਆ, ਕਿਉਂ ਨਾ ਦਿਖਾਈਂ, ਇਹ ਮੇਰਾ ਭਰਾ ਆ ਵੱਡਾ, ਠੀਕ ਆ। ਮੈਂ ਇਹਦੇ ਨਾਲ ਕੰਮ ਕਰਦਾ, ਬਹੁਤ ਹੀ ਵਧੀਆ ਹੈ, ਵਧੀਆ ਬੰਦਾ ਹੈ। ਐਂ ਕਿਸੇ ਗੱਲੋਂ ਮਤਲਬ ਕਿ ਰੋਕ ਟੋਕ ਨਹੀਂ ਆ, ਜਿਸ ਤਰ੍ਹਾਂ ਮਰਜ਼ੀ ਫੋਨ ਫਾਨ ਚਲਾਓ, ਇੱਥੇ ਕੰਮ ਕਰਦੇ ਆ, ਸਾਰੇ ਕਰਦੇ ਆ, ਤੁਹਾਨੂੰ ਪਤਾ ਹੈ। ਹੁਣ ਵੀ ਛੁੱਟੀ ਦਾ ਟਾਈਮ ਹੋਇਆ ਸੀ ਤੇ ਕਾਫੀ ਟਾਈਮ ਹੋ ਗਿਆ, ਅੱਧਾ ਘੰਟਾ ਹੋ ਗਿਆ, ਇਸ ਤਰ੍ਹਾਂ ਡੇ ਆ। ਮਤਲਬ ਕਿ ਤੁਹਾਨੂੰ ਪਤਾ ਹੈ ਕਿ ਭਰਾ ਮੇਰੇ ਸਾਰੇ ਇਟਲੀ ਦੇ ਵਿੱਚ ਵੈਸੇ ਵੀ ਨਾ 100% ਦੇ ਵਿੱਚੋਂ 2-3% ਮਾੜੇ ਬੰਦੇ ਹੁੰਦੇ, ਬਾਕੀ ਸਾਰੇ ਚੰਗੇ ਹੀ ਹੁੰਦੇ ਆ। ਜਿਸ ਤਰ੍ਹਾਂ ਇਹ ਮੇਰਾ ਭਰਾ ਹੈ, ਜਿਨ੍ਹਾਂ ਕੋਲ ਮੈਂ ਪਹਿਲਾਂ ਵੀ ਕੰਮ ਕੀਤਾ, ਉਹ ਵੀ ਬਹੁਤ ਚੰਗੇ ਸੀ। ਧੰਨਵਾਦ।